ਕਿਹੜੇ ਪਿੰਡੋਂ ਲਿਆਂਦਾ ਬਾਈ ਇਹ?
ਮੋਚੈਲ ਪਿੰਡ ਰਹਿੰਦਾ ਮੈਂ ਸਬਜ਼ੀ ਦੀ ਰੇੜੀ ਲਾਣਾ
ਠੀਕ ਆ ਜੀ ਠੀਕ ਆ ਕੋਈ ਨਹੀਂ ਬਾਈ ਜੀ ਕੰਮ ਬਹੁਤ ਵਧੀਆ।
ਕਿੰਨੇ ਗਿਣੂ?
ਵੀ ਅੱਲਾ ਫੜ ਕੇ ਕੋਈ ਨਹੀਂ ਤੇ ਜੱਜੇ ਦੇ ਜੇਬ ਚ ਪਾ ਲਿਆ। ਕਿੰਨੇ ਲੱਗ ਯਾਰ 10000 ਮੰਗਿਆ 6000 ਲਾਇਆ ਆਪਾਂ ਯਾਰ।
ਕਿੰਨੇ ਮੰਗੇ ਆ?
6000 ਬੱਚਾ ਬੱਚਾ ਵੀ ਨਹੀਂ ਆਂਦਾ।
ਵਜਨ ਕਿਹੜਾ ਭਰਾ ਵਜਨ ਤੇ ਇਹ ਵੀ ਬੱਚਾ ਹੀ ਹੈਗਾ ਸਾਣ।
ਤੂੰ ਵੀ ਦੱਸ ਯਾਰ ਪਾਵਾਂ
ਦੱਸ ਦਾ ਬੋਲ ਬੋਲ ਯਾਰ। 10 ਥੱਲੇ ਆ ਕੋਈ 10 ਦੋ ਨਹੀਂ ਦੁਕਾਨ ਜਿੱਥੇ ਤੂੰ ਝਾਕ ਫਿਰਦਾ
ਚੱਲ ਲਿਖਾਈ ਇਹ ਕਰਾ ਦੂਗਾ ਯਾਰ
ਆਂਦਾ ਮੈਂ ਮੁੰਡੇ ਨੂੰ ਪੁੱਛਦਾ ਆ ਗਿਆ ਬਸ ਇੱਥੇ।
ਮੁੰਡੇ ਨੂੰ ਤਾਂ ਮੁੱਲ ਤਾਂ ਮੰਗੀ ਬੈਠਾ ਤੂੰ ਮੁੰਡੇ ਨੂੰ ਕੀ ਕਹਿੰਦਾ ਮੁੱਲ ਨਾ ਮੰਗਦਾ ਕਿਉਂ ਵੀ
ਹਾਂ।
ਜੱਜਦਾ
ਕਹਿੰਦਾ ਮੁੱਲ ਹੀ ਮੁੰਡਾ ਮੰਗਦਾ।
ਸਹੀ ਆ ਸਹੀ ਆ।
ਕਹਣੇ ਵੀ ਮੁੰਡਾ ਹੁਣ
ਮੈਂ ਤਾਂ ਸਹੀ ਦੱਸਦੇ ਯਾਰ ਬਹੁਤ 5000 ਦਾ ਤਾਂ ਬੱਚਾ ਹੀ ਆਂਦਾ ਕਿ ਨਹੀਂ?
ਬੋਲ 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 ਦੱਸ।
ਤੂੰ ਦੱਸ ਕਿੰਨੇ ਦਾ ਦਊਂਗਾ ਲਾਸਟ?
ਮੈਂ ਤੈਨੂੰ 6 ਲਾਇਆ ਪੰਜ ਨਾ ਲਾਇਆ।
ਯਾਰ ਇਹ ਦੱਸ ਦੇਣਾ ਤੂੰ ਤੂੰ 10 ਮੰਗ ਲੈ ਉਹਨੇ ਲਾਤੇ ਆ।
ਹਾਂ, ਨਾਲ ਹੀ ਗੱਲ ਦੱਸ। ਬੋਲ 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 ਬੋਲ।
100 200 ਘੱਟ ਦੇ ਦੇ ਯਾਰ।
100 200 ਨਾਲ ਸੌਦਾ ਨਹੀਂ ਹੋਣਾ।
ਹੋਣ ਲੱਗਾ ਇਹ।
ਸਾਢੇ ਛੇ ਦਾ ਦੇ ਯਾਰ ਨਵੇੜ ਕੰਮ। ਫੜਾ ਦੇ 100 ਦਾ ਨੋਟ ਹੋਰ।
500 ਫੜਾ ਦਾ।
ਆ 500 ਹੀ।
ਆ ਮੋੜ ਲੈ ਜਾਂਗੇ ਯਾਰ
ਯਾਰ ਮੋੜਨਾ ਤਾਂ ਬਾਈ ਗਾਤੋਂ ਆ ਵੀਰੇ ਯਾਰ। ਜੀ ਆਇਆਂ ਨੂੰ ਇੱਥੇ ਤਾਂ ਨਹੀਂ ਮੁੜਨ ਦਾ ਤਾਂ ਨਹੀਂ ਦਿੰਦੇ ਹੁਣ। 20 ਸਾਲ ਨਹੀਂ ਮੁੜਨ ਦਿੰਦੇ।
ਇੱਥੇ ਕਿੱਥੇ ਮੁੜਦਾ?
20
ਇਹ ਤਾਂ ਹੁਣ ਸਨੇ ਰੇੜਾ
ਸਨੀ 20 ਸਾਲ ਨਹੀਂ ਮੁੜਨ ਦਿੰਦੇ।
ਜਿਹੜਾ ਇੱਥੇ ਹੈਗਾ ਉਹ ਨਹੀਂ ਮੁੜਦਾ ਹੈਗਾ।
ਜਾ ਕੇ ਸੁਣ ਲੈ ਗੱਲ।
ਮੇਰੀ ਨਾ ਅੱਜ ਪਾਟ ਮਰ ਗਈ ਤਾਂ ਵੇਚਣ ਆਇਆ ਯਾਰ।
ਇੱਕ ਦੋ ਇਧਰਲੇ ਪਾਸੇ ਹੋ ਜਾਓ ਸਾਈਡ ਤੇ। ਤਿੰਨ ਚਾਰ ਪੰਜ ਛੇ ਸੱਤ ਆ ਲੈ ਸਾਢੇ ਸੱਤ।
ਚੱਲ ਚੱਕ।
ਆ ਮੁੰਡਾ ਖੜਾ ਇਹਦਾ ਮੁੰਡਾ ਭਾਲਦਾ ਫਿਰਦਾ ਇਹ।
ਪੈਸੇ ਰਹਿਣ ਦੇ।
ਉਹ ਨੌ ਆਖੀ ਜਾਂਦਾ ਨੌ ਆਖੇ ਅੱਠ ਆਖੀ।
ਨਹੀਂ ਨਹੀਂ 12000 ਤਾਂ ਇਹਦੇ ਲੱਗ ਗਏ।
12000 ਸਾਡਾ ਲੱਗਾ ਯਾਰ ਜਾਇਜ਼ ਜੀ ਗੱਲ ਕਰ ਵੇਚਣਾ ਹੁਣ
ਨਹੀਂ। ਵਾਪਸ ਕਰ ਦੋ ਪੈਸੇ।
ਉਹ ਬਾਈ ਤੂੰ ਨਿਆਣਾ ਤਾਂ ਨਹੀਂ ਤੂੰ ਉਹਦਾ ਡੈਡੀ ਆ ਯਾਰ।
ਪੈਸੇ ਵਾਪਸ ਕਰ ਦੋ।
ਮੇਰੇ ਕੋਈ ਨਹੀਂ ਪੈਸੇ ਦਾ ਫੜ ਲਾਂਗੇ ਪੈਸੇ ਤੇ ਛੱਡ ਦੇ ਹੀ ਸੌਦਾ ਜੱਜੇ ਲੈਣੀ ਜੇ ਤੁਸੀਂ ਹਾਂ ਕਰੋਗੇ ਤਾਂ ਲੈ ਲਾਂਗੇ ਰਹਿਣ ਦਾਂਗੇ।
ਦੱਸਦਾ ਤਾਂ ਬਾਈ ਨਹੀਂ ਵਿਕਣਾ।
ਚੱਲ ਦੱਸ ਤੂੰ ਦੱਸ ਦੇ ਯਾਰ।
10 ਮੰਗੇ 9 ਤਾਂ ਇਹੀ ਕਹੀ ਜਾਂਦਾ।
ਮੈਂ ਕਰ ਖਾਂ ਹੁਣ ਤੂੰ ਦੱਸ ਤੇ ਅੜਿਆ ਯਾਰ ਮੈਂ ਆਖ ਦੂੰ ਨੌ ਲੈਣਾ। ਤੂੰ ਆਖ ਦੇਗਾ ਨਹੀਂ ਤਾਂ
ਬੰਨਣ ਦਾ ਕੀ ਫਾਇਦਾ ਤੈਨੂੰ ਬੰਨ ਕੇ ਖਿਲਾਰ ਦਾਂਗੇ ਫਾਇਦਾ ਅੱਗੇ ਦਾ ਯਾਰ। ਬੰਨਣ ਦਾ ਕੋਈ ਫਾਇਦਾ ਨਹੀਂ ਭਰਾ।
ਉਹ ਤਾਂ ਬੰਨ ਕੇ ਅਗਲਾ ਲਾ ਕੇ
ਲੱਗੀ
ਸਮਝ ਆਪਦੇ ਹਿਸਾਬ ਨਾਲ ਵਜਨ ਦੇ ਹਿਸਾਬ ਨਾਲ ਪੈਸੇ ਲੈ ਇਹਨੇ ਲਾਏ 6000।
ਇਹਨਾਂ ਦੋਨਾਂ ਬੰਦਿਆਂ ਨੇ
ਸਾਢੇ ਛੇ। ਮੈਂ ਕੀਤਾ 7 ਮੁੜ ਕੇ ਮੈਂ ਇਹਨੂੰ ਆਖਿਆ ਹੋਰ ਦੇ 500।
ਹਾਂ ਇੱਕ ਤਾਂ ਬਣੀ ਹੋਈ ਨਿਕਲ
ਤੇ ਭਰਾਵਾ ਮੀਟ ਤੇ ਦਿੰਦੇ ਅਸੀਂ ਵੀ।
ਬੱਕਰਾ ਤੁਹਾਡਾ
10000 ਦਾ ਤਾਂ ਮੈਂ ਮੀਟ ਹੀ ਵੇਚ ਲੂੰਗਾ ਭੈਣ ਇੰਨੇ ਦਾ ਤਾਂ।
ਕਮਾਲ ਹੋ ਗਈ।
ਮੀਟ ਵਾਲਾ ਫਿਰ ਜੇ 10000 ਦਾ ਹੁਣ ਜੇ ਤੂੰ 10 ਦਾ ਲੈ ਵੇਚੇਗਾ ਤੇ ਮੀਟ ਵਾਲਾ ਕਿੰਨੇ ਦਾ ਵੇਚੂਗਾ ਬਾਈ?
ਬਈ ਯਾਰ ਵੇਚ ਜਾਣਾ ਯਾਰ।
ਨਾਲੇ ਹੁਣ ਦੁਕਾਨਾਂ ਦਾ ਵੀ
ਉਹਨੇ ਜਾਨ ਵੀ ਕੱਢਣੀ ਹੈ ਆਪ ਹੀ ਲੈਣਾ ਉਹਨੇ।
ਭਰਾਵਾ ਪਾਈਆ ਪਾਈਆ ਵੇਚਣਾ
ਇਹਨੂੰ ਰੱਖਣ ਲੈ ਜੂਗਾ ਬਈ।
ਮੁੜ ਕੇ ਆਥਣ ਆਥਣ ਤਾਂ ਇਹ ਸਰਾਣੇ ਬੈਠਾ ਰਹੂਗਾ ਲਾ ਕੇ ਵੀ ਹਾਂ ਵੀ 10000 ਦਾ ਬੱਕਰਾ ਲੈ ਕੇ ਵੱਢ ਲਿਆ ਤੇ ਹੁਣ ਵਿਕੂਗਾ ਵੀ।
ਠੀਕ ਆ ਤੁਹਾਨੂੰ ਗਲਤ ਨਹੀਂ ਕਿਹਾ
ਨਹੀਂ ਕਰ ਜਮਾ ਜਾਇਜ਼
ਬਾਈ ਯਾਰ ਜਾਇਜ਼ ਜੀ।
ਨਹੀਂ ਮੰਨਦਾ ਹੁਣ ਤੂੰ।
ਅੰਦਰ ਇੱਕ ਪਾਸੇ ਇੰਨੇ ਬੰਦੇ ਖੜੇ ਇੱਕ ਪਾਸੇ
ਲਿਆ ਯਾਰ ਇਹਨੇ ਦੇਣਾ ਤਾਂ ਹੈ ਨਹੀਂ। ਕੱਢੀ ਕਰਾਂ।
ਲੈ ਚੱਕ ਵੀ।
ਚੱਕ ਪੂਰਾ ਹੀ 8 ਚੱਕ।
ਇਹ ਤਾਂ 100 ਰੁਪਇਆ ਨਹੀਂ ਪਾਇਆ।
ਓਏ ਹੁਣ ਕੀ ਯਾਰ ਤੂੰ ਕਰੀ ਜਾਂਦਾ ਯਾਰ
500 2000 ਪਾਤਾ ਸੀ।
ਉਹ ਕੋਈ ਨਹੀਂ।
ਲੈ।
ਹਜੇ ਵੀ ਘੱਟ ਹੈ। ਹੈ?
ਰਹਿਣ ਦੋ ਬਸ 10 ਤੋਂ ਇਲਾਵਾ ਨਹੀਂ ਯਾਰ ਕੋਈ
ਆ ਲੈ ਫਿਰ।
ਚੱਕ ਆ ਜਾ ਸਾਢੇ ਅੱਠ ਪਰਚੀ ਇਹ ਕਰਾ ਦੂਗਾ।
ਹੁਣ ਹੀ ਨਾ ਤੇਰੇ ਹਿਸਾਬ ਨਾਲ ਪਰਚੀ ਕਰ ਦੇ
ਨਹੀਂ ਨਹੀਂ
ਅਰੇ ਯਾਰ ਨਹੀਂ ਯਾਰ ਨਹੀਂ ਯਾਰ ਨਹੀਂ ਯਾਰ
ਪੈਸੇ ਬਹੁਤ ਲੱਗ ਗਏ ਕਮਲਿਆ ਬੰਦਿਆ। ਓ ਮੰਨ ਜਾ।
ਮੋੜ ਦੋ
ਜਾ ਕੱਟ ਪਰਚੀ ਆ ਭਰਾਵਾ ਛੋਟਿਆ ਬਾਈ ਨਾ ਮੰਨ ਜਾ।
ਹੈਲੋ।
ਜੇਬ 'ਚ ਕੁਛ ਨਹੀਂ ਪਿਆ ਹੁੰਦਾ ਨਾ ਚ ਕਿਸੇ ਨੇ ਕੁਛ ਖੱਟਿਆ ਨਹੀਂ।
ਭਰਾਵਾ 600 ਵੀ ਕੀ ਹੁੰਦਾ 600 ਹੋਰ ਹੁਣ ਹਜ਼ਾਰ ਨੂੰ ਕਿਲੋ ਥੋੜੀ ਬਚੇਗਾ।
ਮੈਂ 500 ਘਟਾ ਮੈਂ ਤਾਂ ਗਣੇ ਇੱਕ ਦੋ
ਕਿੰਨੇ ਆ ਭਾਵੇਂ ਇਹ? ਗਿਣ ਤਾਂ ਲੈ।
ਕਿਹੜੀ
ਤਿੰਨ ਚਾਰ ਪੰਜ
ਦੇਸੀ ਦੀ ਖਤਮ ਹੋ ਗਈ
ਇਹਨਾਂ ਨੇ ਕਿੰਨੇ ਦੱਸੇ ਸੀ?
ਛੇ ਸੱਤ ਅੱਠ ਸਾਢੇ ਅੱਠ
ਉਹ 12 ਮੰਡੇ ਸੀ ਉਦੋਂ ਨਹੀਂ ਦਿੱਤਾ ਫਿਰ
ਕਰ ਦੇ ਪਰਚੀ
ਹੁਣ ਕੋਈ ਫਰਕ ਨਹੀਂਗਾ ਪਾਲਾ ਜੇਬ ਚ ਆ ਬਾਈ ਗਿਣ- ਕੱਟ ਪਰਚੀ।
ਬਰੈਲਰ ਹੀ ਬਈ
ਨਹੀਂ ਯਾਰ।
10 ਮੰਗ ਕੇ 9 ਥੋੜੇ ਹੁੰਦੇ ਪਹਿਲਾਂ ਕਹੀ ਜਾਂਦਾ ਉਹ ਤੇ ਰੁਪਈਏ
ਨਹੀਂ ਮੈਂ 10000
ਹੈਗਾ ਰੁਪਈਆ ਤੇ ਹੈਗਾ ਸੌਦਾ
8.5 ਫੜਾਈ ਬੈਠੇ ਆ 200 ਪਰਚੀ ਆ ਤੇ 9 ਇਹ ਤਾਂ ਪੈ ਗਿਆ।
ਸਾਢੇ ਅੱਠ ਫਿਰ ਪਰਚੀ ਵੇ 200 ਫੜਾ ਪਰਚੀ ਕੱਟ ਬਈ।
9000 ਚ ਤਾਂ ਪੈ ਗਿਆ ਇਹ ਯਾਰ।
ਉਹ ਨਹੀਂ ਯਾਰ।
ਇੰਨੇ ਬੰਦੇ ਨੇ ਮਿੰਨਤਾਂ ਕੱਢੀ ਦੱਸ ਦੇਂਗਾ ਮੈਂ ਫਿਰ ਹੁਣ
ਨਹੀਂ ਯਾਰ ਲੈ
ਬਈ ਦੂਜੀ ਤਰ੍ਹਾਂ ਕਰ। ਹੁਣ ਨਹੀਂ ਭਰਾਵਾ ਮੈਂ 9000 ਵੀ ਕਹਤਾ ਮੈਂ ਪਰਚੀ ਤੁਸੀਂ ਕਰਾ
ਕਿਵੇਂ ਵੀਰੇ?
ਤੈਨੂੰ ਐ ਪਤਾ ਨਾ ਬਾਈ ਮੇਰੇ ਘਰੇ ਕਿੰਨੀ ਦਿੱਕਤ ਹੋਇਆ ਤੇ ਮੈਂ ਇਹਨੂੰ 10000 ਆਪਦੇ ਘਰ ਤੁਹਾਡਾ ਮੰਡੀ
ਲਿਓ ਹਾਂ
9000 ਰੁਪਿਆ ਤੁਹਾਨੂੰ ਦੇਤਾ ਲਿਖਾਈ ਆ।
ਦਾ ਇਹ ਦਿਓਰ ਹੈ ਮੇਰਾ ਹਾਂ
ਬੇਟਾ ਯਾਰ।
ਆ ਜਾ ਇੱਧਰ ਕੱਟ ਪਰਚੀ
10000 ਮੈਂ ਘਰੇ ਦੇ ਦੂੰ ਚੱਲ।
ਅਰੇ ਯਾਰ ਨਹੀਂ ਯਾਰ
ਗਿਣਾ ਗਿਣਾ ਪੈਸੇ ਗਿਣਾ। ਓ ਫੜ ਤਾਂ ਲੈ ਬਾਪੂ।
ਹੈਲੋ ਹੈਲੋ।
ਤੁਸੀਂ ਲੈ ਲਿਆ।
ਹੈਲੋ
ਦਿੱਤਾ ਹੀ ਨਹੀਂ ਸੀ ਮੈਨੂੰ ਤਾਂ।
ਹੈਲੋ। ਹਾਂ ਕੀ ਕਹਿੰਦੇ?
ਕਿੰਨਾ ਮੰਗਦੇ ਕਿੰਨਾ
ਹੈਂ ਮੰਮੀ ਨੂੰ ਪੁੱਛ ਕੇ ਸਾਢੇ ਨੌ ਦਾ ਕਹਿੰਦੇ ਆ।
ਇਹ 10 ਹੀ ਮੰਗਿਆ ਨੇ ਬਾਈ ਨੇ ਯਾਰ
ਨਹੀਂ ਠੀਕ ਹੈ ਰੱਖ ਲੈ ਯਾਰ ਮੰਨ
ਚੱਲ ਕਰਾ ਦੇ।
ਔਰ ਰੱਖ
ਲਾ ਸਿੰਘ
ਆਹੋ
ਬਣੀ ਜਾਂਦੀ ਆ ਲੈ ਕੱਟ ਕੀ ਨਾਂ ਤੇਰਾ?
ਉਹ ਬਈ ਯਾਰ ਛੱਡੋ ਯਾਰ
ਸੰਨੀ ਸਿੰਘ ਕਹਿੰਦਾ ਏ
ਮੇਰਾ ਨਾਮ ਦਿਨੇਸ਼ ਆ।
ਦਨੇਸ਼
ਦਿਨੇਸ਼।
ਮੈਂ 10000 ਲੈਣੇ ਮੈਂ ਪਹਿਲਾਂ ਦੱਸਤਾ ਮੈਂ ਬੱਕਰਾ ਨਹੀਂ ਦੇਣਾ ਤੈਨੂੰ ਤਾਂ ਮੈਂ ਪਹਿਲਾਂ ਦੱਸ
ਉਹ ਬਰੇ ਯਾਰ ਕੀ
ਉਹ ਬਾਈ ਯਾਰ 9000 ਇਹਨੂੰ ਫੜਾਈ ਬੈਠੇ ਆ।
ਉਹ ਸਾਢੇ ਨੌ ਦੇ ਦੇ ਯਾਰ ਤੂੰ ਬਸ ਯਾਰ
ਉਹ ਬੋਲੀ ਉਹ ਬਈ ਯਾਰ ਦਸਾਂ ਬੰਦਿਆਂ ਦਾ ਸੌਦਾ ਤਾਂ ਸੋਈ ਜਾਂਦਾ ਬਈ ਉਹੀ ਗੱਲ ਦੱਸ ਯਾਰ ਲੈ।
ਪਰਚੀ ਇਹਨੂੰ ਪਰਚੀ ਦਾ ਵੀ ਖਰਚਾ ਪੈ ਗਿਆ ਯਾਰ।
ਉਹ ਬਾਈ ਰਹੇ ਨਾ ਤੈਨੂੰ ਸੌਦਾ ਦੇਣਾ ਹੈ?
ਲਿਆ ਹੁਣ ਮੈਂ ਸਿਰਾ ਕਰਦਾ ਸੌਦੇ ਦਾ। ਲਓ ਵੀ ਬੱਕਰਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਆਹ ਬੱਕਰਾ ਤੇ 9000 ਦਾ ਸੌਦਾ ਸਿਰੇ ਚੜ ਗਿਆ।
ਹਾਂਜੀ ਭਰਾਵਾ ਮੈਨੂੰ ਸਾਰਾ ਖਰਚਾ ਪਈ ਜਾਂਦਾ
ਉਹੀ ਕਹਿੰਦਾ ਵਾ
ਔਖਾ ਸਿਰੇ ਚੜਾਇਆ ਸੌਦਾ ਦੋਸਤੋ। ਪਹਿਲਾ ਸੌਦਾ ਸੀਗਾ ਅੱਧਾ ਘੰਟਾ ਹੋ ਗਿਆ।
ਲੜਾਈਆਂ ਭਰਾਈਆਂ ਐਵੇਂ ਕਹਦੇ ਵਿੱਚ ਹੁਣ
ਅਸੀਂ ਤਾਂ ਹੁਣ ਸਾਰਾ ਆਖਿਆ 20 ਸਾਲ ਨਹੀਂ ਮੁੜਨ ਦਿੰਦੇ ਬੱਕਰਾ ਪਰ ਮੁੜਨ ਨਹੀਂ ਦਿੱਤਾ।
ਭਲਾ ਪਰਚੀ ਦੇ ਵੀ
ਆਹ ਬੱਕਰਾ ਜੀ। ਬਹੁਤ ਜੰਗ ਨਾਲ ਲਿਆ ਇਹ।
ਪਰਚੀ ਦੇਣੀ ਮੈਂ ਤਾਂ ਆਪਦੀ ਆਪੇ ਲਾ ਹੁਣ
ਉਹ ਇਹਨੂੰ ਪਾਇਆ ਨਾ ਤੇ ਇਹਦੀ ਨੀਵਾਂ ਬੰਨ। ਵੀ ਸੱਜਣੋ ਦੂਜਾ ਸੌਦਾ ਚੱਲ ਪਿਆ। 22000 ਰੁਪਈਆ ਬਾਈਆਂ ਨੇ ਮੰਗਿਆ ਸੀਗਾ ਬੱਕਰੇ ਦਾ।
ਮੈਂ ਥੱਲੋਂ ਨਹੀਂ ਚੱਲਿਆ ਮੈਂ ਜੇ ਜੇ- ਜੇ ਤਾਂ ਮੈਂ ਨਹੀਂ
12 ਲੱਗੀ ਜਾਂਦਾ।
ਨਹੀਂ ਪੈਸੇ ਤਾਂ ਸਹੀ ਲੈ ਝੋੜੇ ਵਿੱਚ ਚੱਲ
ਮੈਂ
ਤੇਰਾ ਵੀ ਲੱਗ ਗਿਆ।
ਦੱਸ ਦੇਣਾ ਕਿਹੜਾ ਦੱਸ ਉਹ ਦੱਸ ਯਾਰ ਦੇਣਾ ਕਿਹੜਾ ਦਾ
ਆ ਫੜ
ਸੰਨੀ ਨੇੜੇ ਹੋ ਬਾਈ।
ਫੜ ਯਾਰ।
17000 ਦੇ
ਵੇਖ ਇਧਰ ਵੇਖ ਗੱਲ ਸੁਣ ਮੈਂ ਆ ਸਿਆਣਾ ਬਣਾ ਬੰਦਾ ਮੈਂ ਨੀ ਪਤਾ
ਐ ਫੜਾ ਯਾਰ
ਨਹੀਂ ਆਪਾਂ ਤੇਰੀ ਗੱਲ ਸਹਿਮ
ਪੰਜ ਪੰਜ 10 10 ਰੁਪਈਏ ਮੈਂ ਨਹੀਂ ਲਵਾ ਲਾ ਸਕਦਾ ਆਪਣਾ।
ਸਹੀ ਹੈ
ਠੀਕ ਹੈ ਕਿ ਨਹੀਂ? ਮੈਂ ਤੈਨੂੰ 8 ਵੀ ਲਾ 10 ਵੀ ਲਾ ਸਕਦਾ ਸੀ। ਨਾ ਮੈਂ ਕਿਸੇ ਤੋਂ ਪੁੱਛਿਆ। ਮੈਂ ਲਾਇਆ ਕਿ ਨਹੀਂ ਤੈਨੂੰ ਹੁਣ ਮੋਲ ਮੈਂ ਮੈਂ ਕਿਹਾ ਉਹਨੂੰ ਵੀ ਲਾਓ ਤੇ ਮੈਂ ਕਿਹਾ ਇੱਕ ਬੇੜੋ ਕੰਮ ਗਲਤ ਕੰਮ ਨਹੀਂ ਕਰਦਾ ਮੈਂ ਬਾਲਾ ਉਹ ਹੋਰ ਲੈ ਲਾ ਇਹਦੇ 150 ਨੂੰ ਕੀ ਤੇ ਮੈਂ ਬਣਾ
ਉਹ ਦੇ ਬੱਗਾ ਬਜ਼ੁਰਗ ਬੰਦੇ ਨੂੰ ਦੇ ਦੇ ਵਿਚਾਰੇ ਨੂੰ ਉਹ ਦੇ ਬੱਕਰਾ ਯਾਰ।
ਜਾਂ ਪਰਚੀ ਕਹਿ ਦੀ ਫਿਰ ਹੋਰ ਕੀ ਹੈ
12 ਲਾਤਾ?
ਆਹੋ। ਪਰਚੀ ਵੀ ਕਹਿ ਤੀ।
ਪਰਚੀ ਵੀ ਮੈਂ ਲਾ ਕਰ ਦੂੰਗਾ ਕੋਈ ਨਹੀਂ ਯਾਰ। ਮੈਂ ਜਦੋਂ ਲੈ ਕੇ ਜਾਣਾ ਮੈਂ ਰੱਖਣਾ ਇਹਨੂੰ।
ਤੂੰ ਫੜ ਨੋਟ ਯਾਰ
ਫੜ ਲੈ
ਪੂਰੇ ਫੜਾ ਕਰਮ ਵਾਲੇ ਦਾ ਫਿਰ ਕਰਨਾ ਹੀ ਪੈਂਦਾ ਕੁਛ
ਹੱਥ ਕਰਮ ਵਾਲੇ ਘਰੇ।
ਉਹ ਨਹੀਂ ਫਿਰ ਆਪਾਂ ਮੈਂ ਮੈਂ ਵੇਖ ਲਿਆ ਭਾਈ
ਸਾਢੇ 12 ਦਾ ਹੋ ਗਿਆ ਬਾਈ। ਗਿਣ ਪੈਸੇ। ਹੈਂ? ਕੀ ਗੱਲ ਆ ਇੱਧਰ ਨੂੰ ਮੂੰਹ ਰੱਖ।
ਓਏ ਉਹਨੂੰ ਪੁੱਛੇ ਹੀ ਨਹੀਂ 500 ਪਾਤਾ ਬਿਨਾਂ ਪੁੱਛੇ ਤੋਂ।
ਪੁੱਛਿਆ ਉਹਦਾ ਮੈਂ ਕੁਛ?
ਉਹਨੂੰ ਵੀ ਪੁੱਛ ਲਓ।
ਤੇ ਫਿਰ ਮੈਂ ਉਹ ਜਿਹੇ ਉਹ ਕੋਣ ਕੋਈ ਨਹੀਂ ਯਾਰ।
ਮੈਂ ਜਦੋਂ ਰੱਖਣਾ ਮੈਂ 150 ਨੂੰ ਨਹੀਂ ਵੇਖਣਾ ਇਹਨੂੰ।
ਉਹਨੂੰ ਨੀ ਪੁੱਛਣਾ ਸੀ ਆਪ ਹੀ ਕਰਾਂ ਜੋ
ਆਹੋ ਕੋਈ ਆਪਣਾ ਆਪਦਾ ਜੇ ਉਹਨੇ ਲਾਤਾ ਫੇਰ ਵੇਖ ਲਿਆ ਮੈਂ ਵੇਖ ਲਿਆ ਹਿਸਾਬ ਲਾ ਲਿਆ ਕੋਈ
ਤੂੰ ਹੁਣ ਸ- ਸਹੀ ਦੱਸ ਵੀ ਢਿੱਡ ਭਰਦਾ 12.5 ਨਾ।
ਨਹੀਂ ਆਪਾਂ ਨਹੀਂ
ਜਾਂ ਲਿਖਾਈ ਕਰਾ ਦੂ ਯਾਰ ਇਹ।
ਹੁਣ ਤਾਂ 13 ਚ ਵੜਦਾ।
ਠੀਕ ਆ ਕਿ ਨਹੀਂ?
ਤੂੰ ਤਾਂ 13 ਚ ਵੜੀ ਜਾਂਦਾ।
13 ਚ ਹੀ ਵੜ ਗਿਆ ਉਹਨੂੰ
ਇੱਧਰ ਵੀਡੀਓ ਤਾਂ ਇੱਧਰ ਬਣੀ ਇਹਦੇ ਚ ਤੂੰ ਪਿੱਛਾ ਕਰਦਾ ਜਾਂਦਾ।
ਹਾਂ
ਤੂੰ ਪਾਸਾ ਘਮਾਈ
ਪਿੱਛੇ ਨੂੰ ਖਾਈਦਾ
ਮੂੰਹ ਇੱਧਰ ਰੱਖ।
ਉਹ ਪਿੱਛੇ ਨੂੰ ਖਿੱਚਦਾ। ਹੁਣ ਪਿੱਛੇ ਨੂੰ
13 ਚ ਹੀ ਵੜ ਗਿਆ
ਤੂੰ ਫੜਾ ਦੇ ਨਾ ਖਿੱਚੇ ਬੱਕਰਾ ਨੂੰ ਫੜਾ
ਖਿੱਚਣਾ ਹੀ ਆ ਉਹ।
ਉਹ ਨਹੀਂ ਨਹੀਂ
ਦੇ।
ਨਹੀਂ ਅੰਕਲ ਯਾਰ
ਬੱਕਰਾ ਫੜਾ ਬੱਕਰਾ ਬਾਈ ਉਹਨੂੰ
ਸਹੀ ਦੱਸ ਸਹੀ।
ਉਹ ਇਹ ਕਿਹੜੇ ਇਹਦੇ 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 ਵਿੱਚ ਕੋਈ ਨਹੀਂ ਫਰਕ ਪੈਣਾ ਮੰਗੀ ਨੂੰ ਭਾਵੇਂ ਮੈਂ ਲੱਖ ਮੰਗ ਲਾ ਭਾਵੇਂ।
ਦਿਲੋਂ ਢਿੱਡੋਂ ਵੇਚ ਇੱਥੋਂ ਕਿੰਨੇ ਦਾ ਵੇਚਦਾ
ਕੋਈ ਨਹੀਂ ਬਾਪੂ ਮੇਰਾ ਕਿਹੜਾ
ਲਾਸਟ
ਨਹੀਂ ਨਹੀਂ ਉਹ ਤਾਂ ਕੋਈ
ਚੋਰੀ
ਕਿੰਨਾ ਲਾ ਲਾਸਟ
ਤੂੰ ਦਾ
ਗੱਲ ਨਹੀਂ ਫਿਰ ਮੈਂ ਤੈਨੂੰ ਇਹ
ਲਾਸਟ
ਮੂੰਹ ਚੋਂ ਆਵਾਜ਼ ਕੱਢ।
ਲੈਂਦਾ
ਮੇਰਾ ਕਿਹੜਾ ਚੋਰੀ ਦਾ ਮੈਂ
ਉਹ ਭਰਾਵਾ ਚੋਰੀ
ਓਹੋ
ਉਹ ਨਹੀਂ ਤੈਨੂੰ ਚੋਰੀ ਦਾ ਨਹੀਂ ਆਖਿਆ ਯਾਰ ਤੈਨੂੰ
ਹੋ ਲੈਣਾ ਇਹੀ ਤੂੰ ਇੱਕ ਹੀ ਕਹ ਦੇਣਾ ਕਿੰਨੇ
ਚੋਰੀ ਦਾ ਤਾਂ ਨੇੜ ਦੀ ਨਹੀਂ
ਚੋਰੀ ਦਾ ਕਿਉਂ ਹੈ ਬੱਕਰਾ
ਦਾ
ਲੰਘਦੇ ਅਸੀਂ।
ਤੇਰਾ ਆਪਦਾ ਹੈ ਚੋਰੀ ਚੋਰੀ
ਦੇਣਾ ਕਿੰਨਾ ਸਹੀ ਦੱਸ।
ਇੱਕੋ ਹੀ ਦਾ
17000 ਦੇ ਇੱਕੋ ਗੱਲ ਆ ਯਾਰ ਬਸ 17
ਲਾਸਟ ਹੀ ਹੈ
ਤੇਰਾਂ ਦਾ ਹੋ ਗਿਆ ਯਾਰ ਹੋ ਗਿਆ ਤੇਰਾਂ
ਨਹੀਂ ਯਾਰ
ਹੋ ਗਿਆ ਯਾਰ।
ਦਾ
ਜੇ ਦੇਣਾ ਦੇ ਦੇ ਲੱਗ ਜਾ ਕੇ ਪੈਸੇ ਵਧੀਆ ਲੱਗ ਗਏ ਆ।
ਫੋਨ ਬਾਈ ਵੀ
ਬਾਬੇ ਨਾਨਕ ਵਾਲੀਆਂ ਕਰਤੀਆਂ ਅਸੀਂ ਤਾਂ।
ਛੱਡ ਫੋਨ ਜੇ ਤੇਰਾ ਹੀ ਲੱਗੇ ਪਰਚੀ ਕਰਾ ਲਾਂਗੇ
ਉਹ ਕਰਾ ਲੈ ਉਹ ਰੱਖ ਲੈ
ਨਹੀਂ ਯਾਰ
ਉਹ ਲੱਗ ਜਾ ਕੇ ਮੰਨ ਜਾ ਹੁਣ ਤੈਨੂੰ ਗਲਤ ਨਹੀਂ ਕਿਹਾ
ਉੱਥੇ ਹੀ ਵੜ ਗਿਆ ਬੱਕਰਾ
ਹੱਦ ਹੋ ਗਈ ਯਾਰ
ਹਾਂ
ਭੈਣ ਚੋਦ ਸਾਰੇ ਚੀੜੇ ਤੇਰੇ ਹੁੰਦੇ ਤੇ
ਅੱਜ
15 ਦੀ
ਉਹ ਪੈਸੇ ਦੇ ਹੱਥ 'ਚ ਬੋਲਾ ਬੱਕਰਾ ਵੀ ਤੇਰੇ ਹੱਥ 'ਚ ਹੈ
ਪਤੰਦਰ ਸਾਰੇ ਹੀ ਘੈਂਟ ਆ।
ਖਾਈਦਾ ਮੈਨੂੰ
ਉਹ ਬੱਕਰਾ ਵੀ ਤੇਰੇ ਪੈਸੇ ਤੇ ਫੜ ਤੂੰ।
ਫੜ ਪੈਸੇ ਤਾਂ ਫੜੀ ਹੱਥ ਭਰਾਵਾ
ਪੈਸੇ ਫੜੇ ਚੱਲੋ ਆਪੇ ਕਰੀ ਜਾਣੇ ਤੇ ਮੈਂ ਕੀ
ਹਾਂ
ਠੀਕ ਹੈ।
ਕਰਾਂ ਆ ਵੇ ਪੈਸੇ ਹੀ ਹੱਥ 'ਚ ਫੜਾਈ ਜਾਂਦਾ ਤੈਨੂੰ ਤੂੰ ਇਹਨਾਂ ਕਰ
ਉਹ ਦਿੰਦਾ ਪੈਸੇ ਦਿੰਦਾ ਸੌਦਾ ਹੋਵੇ ਪੈਸੇ ਦੇ ਦਿੰਦਾ।
ਅੱਗੇ ਨੇ ਪੈਸੇ ਤਾਂ ਗਿਣ ਤੂੰ ਫਿਰ ਫਿਰ
ਲੂੰ ਇਹਦੇ ਮੈਂ- ਮੈਂ ਗਿਣੀ ਮੈਂ ਆਹੋ ਗਿਣ ਲੂੰਗਾ ਪੈਸੇ
ਉਹ ਦੇ ਦਿੰਦਾ ਪੈਸੇ ਕੋਈ ਨਹੀਂ ਆ ਸਾਰੇ ਦੇ ਦੇ ਗਣ ਕੇ ਜਾਂ ਕੋਈ ਨਹੀਂ
ਉਹ ਚੰਗੇ ਹੁੰਦੇ ਆ ਗਿਣੇ ਪੈਸੇ। ਆ ਗਿਣ ਤੇ ਆਪਾਂ ਹਜ਼ਾਰ ਹਜ਼ਾਰ ਕਰਕੇ ਬਾਈ ਦੇ ਹੱਥ ਦੇ ਧਰੀਏ।
ਗੱਲ ਸਹੀ ਹੈ
ਉਦੋਂ ਬਾਅਦ ਕੋਈ ਫੈਸਲਾ ਕਰੀਏ। ਲక్ష్ਮੀ ਕੁਛ ਨਾ ਕੁਛ ਤਾਂ ਰੰਗ ਵਟਾਉਂਦੀ ਆ ਆ ਲੈ ਵੀ ਗਿਣ।
ਇਹ ਤਾਂ ਗੱਲ ਹੈਗੀ ਹੈ।
ਇੱਕ ਬੱਕਰਾ ਛੱਡ ਦੇ ਮੈਨੂੰ ਫੜਾ ਦੇ ਬੱਕਰਾ। ਪੈਸੇ ਗਿਣ ਲੈ ਚੰਗੀ ਤਰ੍ਹਾਂ।
ਇਹ ਤੌਲੇ ਲਊਗਾ ਪੈਸੇ ਪੈਸੇ ਲੈ ਗਏ ਬੱਕਰਾ ਲੈ
ਉਧਰ ਕਰ ਗੱਲ
ਮੂਹਰੇ ਨਹੀਂ ਆਉਂਦਾ ਭੈਣ।
ਪੜਿਆ ਲਿਖਿਆ ਨਾ। ਉਹਨੂੰ ਪਤਾ ਮੂਹਰੇ ਆ ਗਿਆ ਤੇ ਚੱਕ ਦੇਣਾ ਇਹਨਾਂ ਨੇ। ਅੱਜ ਫੋਨ ਨਹੀਂ ਚੱਲਦਾ ਪਿਆ।
ਜੇ ਭਰ ਗਈ
ਬੰਦ ਪਤਾ
ਵੀਡੀਓ ਉਹਦੇ ਚਾਈ ਜਾਂਦੀ ਵੀਡੀਓ ਤੇ ਪਿੱਛੇ ਹੋ ਕੇ ਵੀ ਜਾ।
ਕਿੰਨੇ ਪਾਏ ਨੇ ਤੇਰਾ
ਮਦਨੀ ਹਰੇ ਜਣੇ ਕਰਤਾ।
ਫੜ ਜਾ ਕੇ ਪੈਸੇ ਫੜੇ ਟੈਕਸ ਕਰ ਲੱਗੀ ਹੋਣਾ
ਓ ਯਾਰ ਲਿਖਾਈ ਇਹਨਾਂ ਤੋਂ ਕਰਾਵਾਂਗੇ।
ਉਹ ਯਾਰ ਮੈਂ ਤਾਂ ਹੁਣ ਉਹੀ ਗੱਲ
ਨਹੀਂ ਮਿਲਦਾ
ਉਹ ਲਿਖਾਈ ਦੇ ਦੇ
ਓਏ ਇਹਨੇ ਤਾਂ ਆਖਿਆ ਹੀ
ਉਹੀ ਤੇ ਮੈਂ ਮੈਂ
200 ਰੁਪਏ
12 ਲਾਇਆ ਸੀ ਯਾਰ ਇਹਨੇ ਜਾ
ਵੇਚਣ ਲੱਗਾ ਮੈਂ ਕਿਹਾ ਭਾਈ ਆਹ ਪਾਲਾ
ਆ ਲਿਖਾਈ ਬਣਾਈ 200 ਕੋਈ ਫੜਾਈ
ਤੇਰਾ
ਲਿਖਾਈ ਕਰਾ ਦੇ
ਉਹਨੂੰ
ਲੱਗ ਗਿਆ ਤੇਰਾ
ਮੰਨ ਜਾ ਬਾਈ ਯਾਰ।
ਅਜੇ ਹੋਇਆ ਹੀ ਨਹੀਂ
ਤੇਰਾ ਚੌਦਾਂ ਚੌਦਾਂ
ਅੱਜ ਕਰੜੇ ਬੜੇ ਤੁਰੇ ਆਉਣੇ ਹੁੰਦੇ ਯਾਰ ਤੁਸੀਂ ਪਤਾ ਨਹੀਂ ਖਾ ਕੇ ਕੀ ਆਏ ਆ
ਮੈਂ ਤਾਂ ਕੋਈ ਕੁਝ ਵੀ ਨਹੀਂ ਪਤਾ ਬਾ ਬਈ ਆਹੀ ਆਖੀ ਜਦੋਂ ਤੁਹਾਨੂੰ
ਭਾਈ ਗਲਤ ਆ ਯਾਰ।
ਉਹ ਲੜਾ ਕਾ ਨਹੀਂ ਯਾਰ ਮੇਰਾ ਇਹਨੇ ਨਹੀਂ ਮੇਰਾ ਕੋਈ ਫਾਇਦਾ ਨਹੀਂ ਮੇਰਾ ਬੱਕਰੀਆਂ 'ਚ ਹੀ ਰਹਿਣਾ
ਫਾਇਦਾ ਮੈਂ ਤਾਂ 150 ਵੀ ਨਹੀਂ ਆਖਿਆ ਤੈਨੂੰ। ਤੇਰਾ ਲੱਗਿਆ
ਤੇਰਾ ਚਲੋ ਲੱਗਿਆ ਹੁਣ ਤਾਂ ਲੱਗਿਆ ਹੀ ਆ।
ਵੇਖ ਲਓ ਹਿਸਾਬ ਨਹੀਂ
ਹੁਣ ਵੀ ਲੱਗਾ ਹੀ ਪਹਿਲਾਂ ਲੱਗਾ ਤਾਂ ਹੁਣ ਵੀ ਲੱਗਾ ਹੀ ਹੈ
ਹੁਣ ਵੀ ਲੱਗਿਆ ਹੀ ਆ ਹੁਣ ਤਾਂ ਲਿਖਾਈ ਵੀ ਪੈ ਗਈ 200 ਲਿਖਾਈ
ਮੈਂ ਆਪਾਂ ਨੂੰ ਤਾਂ ਪਤਾ ਨਹੀਂ ਮੈਂ ਤਾਂ ਹੁਣ ਆਇਆ ਮੈਂ ਤਾਂ ਚਲੋ ਕੋਈ
ਉਹ ਪੈਸੇ ਨਹੀਂ ਭਾਈ ਫੜੀ ਰੱਖ ਪੈਸੇ ਪਾ ਲੈ ਪੈਸੇ ਛੱਡ ਕੇ ਥੋੜੀ
ਵੀ ਪੈ ਗਈ।
ਉਹ ਕੁਛ ਨਹੀਂ ਕਿਤੇ ਨਹੀਂ ਜਾਂਦੇ ਪੈਸੇ ਪੂਸੇ ਤੇਰੇ ਹੱਥ 'ਚ
ਜਾਊ ਵਾਲਾ
ਇੱਕ ਹੋਰ ਸੁਣ ਲਾ।
ਬੱਕਰਾ ਤੇਰੇ ਹੱਥ 'ਚ ਹੈਗਾ।
ਜੇ ਪੂਰੀ ਨਸਲ ਦਾ ਹੁੰਦਾ ਨਾ ਕੰਨ ਕੁੰਨ ਚੰਗਾ ਲੰਮਾ ਹੁੰਦਾ ਅੱਖ ਚਿੱਟੀ ਹੁੰਦੀ ਤਾਂ ਫਿਰ ਗੱਲਾਂ ਹੋਰ ਹੋਣੀਆਂ ਫਿਰ ਤੇਰਾ 18 ਦਾ ਹੀ ਸੀ।
ਕੱਦ ਹੁੰਦਾ ਫੇਰ ਵੀ ਨਾ ਸੀਗਾ
ਫਿਰ ਤੇਰਾ 18 ਦਾ ਹੀ ਸੀਗਾ।
ਕੋਈ ਨੀ ਨਹੀਂ ਆ ਸਾਲ ਸਾਲਾਂ ਹੀ ਘਰੇ ਬੱਕਰੀਆਂ ਛੱਡਦਾ ਹੀ ਅੱਗੇ ਕਿਹੜਾ
ਠੀਕ ਹੈ ਪੈਸੇ ਤਾਂ ਗਲਤ ਨੀ ਲੱਗੇ ਆ। ਤੇ ਸਾਲ ਸਾਨੂੰ ਸਾਲ ਦੀ ਬੱਕਰੀ ਲੈ ਕੇ ਵੇਚ ਰੱਖ ਲਾ ਹੋਰ ਘਰੇ।
ਹਾਂ ਦੋ ਬੱਚੇ ਦੇਊਗੀ।
ਮੇਰਾ ਛੱਡਿਆ ਸੀ ਛੱਡਿਆ ਸੀ ਛੱਡਿਆ ਕਰਕੇ ਮੈਂ ਹੁਣ ਵੇਚਿਆ ਇੱਕ ਹੋਰ ਛੱਡ ਲਿਆ ਬੱਚਾ।
ਡਬਲ ਹੋ ਜਾਣੇ ਪੈਸੇ ਡਬਲ ਪੈਸੇ ਹੋ ਜਾਣੇ ਆ।
ਹੁਣ ਫਿਰ ਕੀ ਫੈਸਲਾ ਯਾਰ? ਕੋਈ 10 15 ਤੋਂ ਥੱਲੇ ਉਤਰ ਯਾਰ।
ਦੇ ਦੇ ਹੁਣ ਦਵੇ ਨਾ ਦੇ ਇੱਕ ਲਾਸਟ ਹੀ ਪੁੱਛਣਾ ਬੱਬਲਾ ਨਹੀਂ ਹੋਰ ਗੱਲ ਉਹ ਕੱਢ ਦੇ 500 ਦੇ ਭਰਾਵਾ ਕੱਢ ਦੇ ਦੱਸ
ਕੱਢ ਦੇ ਕਪਾਹ ਚੋਂ ਕੁੱਤੀ।
ਕਿੰਨਾ ਦਵਾਂ?
500 ਹੀ ਫੜਾ ਦੂ ਯਾਰ।
ਨਹੀਂ ਯਾਰ 100 200 ਕੋਈ ਹੋਰ ਗੱਲ
ਪਰਚੀ ਤੂੰ ਕਰਾ ਦੀ।
ਉਹ ਮੰਨ ਜਾ ਪਿਆਵਾ।
ਨਹੀਂ ਯਾਰ।
ਹੋਰ ਚੱਲ ਆਪੋ ਆਪਣੀ ਹੋ ਗਈ ਪਰਚੀ ਯਾਰ।
ਜਾ ਹੋ ਗਿਆ ਬਈ ਹੋ ਗਿਆ।
ਉਹ ਪਰਚੀ ਇਹ ਆਪੋ ਆਪਣੀ ਹੋ ਗਈ।
ਅੰਕਲ ਯਾਰ।
ਹੁਣ ਫਿਰ
ਹਜੇ ਵੀ ਗਲਤ ਹੈ ਯਾਰ।
ਹਜੇ ਵੀ ਗਲਤ।
ਕਿੰਨੇ ਚ ਕਹਿੰਦਾ?
ਸਾਢੇ 13 ਕਰਤਾ
ਠੀਕ ਆ ਬਾਈ, ਦੇ ਯਾਰ।
ਫੜ ਭਰਾਵਾ ਆਪਦਾ 500 ਤੂੰ ਚੱਲ ਆਹੋ ਚੱਲ ਹੋ ਗਿਆ ਨਿਬੇੜ ਕੰਮ ਨੂੰ। ਉਹ ਹੋ ਗਿਆ ਹੁਣ ਤਾਂ ਫਿਰ ਹੁਣ ਤੇ ਤਾਂ
ਕੀ ਕਰੀਏ ਯਾਰ ਹੁਣ ਦੱਸ।
ਮੈਂ ਤਾਂ ਹੁਣ
ਸਾਢੇ ਤੇਰਾਂ
ਕਰਦਾ ਭਰਾਵਾ ਪਰਚੀ ਉਹਨੂੰ
ਤੇਰੇ ਕੋਲ ਗੱਲ ਗੱਲ ਸਾ ਤੈਨੂੰ ਗੱਲ ਸਹੀ ਗੱਲ ਸਹੀ ਹੈ।
ਹਾਂਜੀ।
ਬੱਕਰਾ ਨਾਲ ਦੋਨਾਂ ਦੋਨਾਂ ਰਾਇ ਕਰਨ ਦੇ ਪਹਿਲਾਂ ਬੱਕਰਾ
ਰਹਿ ਕੀਤੀ ਹੈ ਬਾਈ।
ਨਹੀਂ ਰਾ ਮੇਰੇ ਬੱਕਰਾ ਮੇਰਾ ਹੀ ਹੈ ਬੱਕਰਾ ਇਹਦਾ ਨਹੀਂ ਬੱਕਰਾ ਮੇਰਾ ਸਹੀ
ਕਿੰਨੇ ਦੇਣਾ ਬੋਲ? 16000 ਦੇਣਾ ਵੀ ਉਹ ਕਹਿੰਦਾ। ਨਹੀਂ ਜਿਹੜੀ ਗੱਲ ਜਾਇਜ਼ ਹੈ ਨਾ ਫਿਰ। ਲਾ ਯਾਰ
15 ਤੋਂ ਥੱਲੇ ਉਤਰਿਆ ਸੌਦਾ ਕਰਾ ਦਿੰਦੇ ਆ।
ਯਾਰ ਬਾਈ ਤੈਨੂੰ ਵੀ ਪਤਾ ਜਾਣਾ ਯਾਰ 10000 ਦਾ ਕੱਢਾ ਕਿ ਕਦੇ ਬੱਕਰਾ ਵੀ
ਓਏ ਉਹਦਾ ਜਿੱਦ ਚ ਹੋ ਗਿਆ ਕੰਮ ਆ ਉਹਦਾ।
ਲੱਖ ਹਜ਼ਾਰ ਚ ਹੋ ਗਿਆ ਉਹਦਾ ਦੁੱਗਣਾ ਵਾ ਜਾਣਾ ਬਾਈ ਯਾਰ।
ਤੇਰੇ ਘਰ ਦਾ ਹੈ।
ਕਰਦਾ ਮੈਂ ਉਹ ਤੋਂ ਕੁਰਸੀ ਤੋਂ ਉੱਠ ਕੇ ਆਇਆ।
ਚੱਕ ਦੇ ਫੱਟੇ ਵੇਖੀ ਉਹ।
ਨਹੀਂ ਯਾਰ ਕਰਕੇ ਨਹੀਂ
ਮੈਂ ਹੈਗਾ ਰੱਖਣਾ।
ਉਹ ਵੀ ਸਹੀ ਗੱਲ
ਆਪਾਂ ਵੀ ਰੱਖਿਆ ਹੀ ਨਹੀਂ ਆਈ ਬੱਕਰਾ ਰੱਖਣ ਵਾਲਾ ਬੱਕਰਾ ਉਹ ਹੈ ਨਹੀਂ ਵੱਢਣ
ਖੁਸ਼ ਹੋ ਵੇਖ ਲੈ ਮੈਂ ਮੁੱਲ ਨਹੀਂ ਲਾਇਆ ਨਾ ਮੈਂ ਬੋਲਿਆ ਕੋਲੇ।
12 ਤੋਂ ਤਾਂ ਚੱਲਿਆ ਇਹ।
ਮੈਂ ਤਾਂ ਲਿਆਉਂਦਾ ਨਹੀਂ ਮੈਨੂੰ ਪਤਾ
ਹੁਣ ਅਸੀਂ ਵੀ ਜ਼ੋਰ ਸਾਡੇ ਵੀ ਪੈਰ ਕੰਮ ਛੱਡ ਗਏ।
ਉਹ ਤੋਂ ਉੱਠ ਗਿਆ ਕੁਰਸੀ ਤੋਂ। ਜਾਂ ਤਾਂ ਅੰਡਾ ਭਾਂਡਾ ਤੁਹਾਡਾ ਮੰਨਣਾ ਪਊਗਾ ਤੁਹਾਨੂੰ।
ਹਾਂ।
ਤੇ ਨਹੀਂ ਮੈਂ ਬਾਈ ਆਦਾ ਕੁਰਸੀ ਤੇ ਜਾ ਬੈਠਦਾ।
ਆ ਜਾਂ ਨਾ ਔਖਾ ਹੀ ਹੈ। ਜਾਂ ਤਾਂ ਇਹ ਹੈ ਨਹੀਂ ਤੇ ਜਾਂ ਇਹ ਹੈ।
ਕਰਦੇ ਉਰੇ ਕਰਦੇ ਆ। ਕਰਦੇ ਨਾ ਅੱਜ ਤਾਂ ਕਰਦੇ ਤੇ ਮੈਂ
ਕਰ ਦੇ ਯਾਰ। ਲਿਖਾਈ ਇਹਨੂੰ ਪਾ ਦਿਆਂਗੇ।
ਕਰ
ਇੱਧਰ ਹੋ ਸਾਹਮਣੇ ਪਰਲੇ ਪਾਸੇ ਹੋ। ਲਿਖਾਈ ਇਹਨੂੰ ਪਾ ਦਿਆਂਗੇ।
ਯਾਰ ਨਹੀਂ ਕਛੂ ਹੈ ਭਾਈ ਕੁਛ ਨਹੀਂ
ਇੱਧਰ ਫੜਾ ਦੇ।
ਪੈਸਾ ਕਰਾਉ ਪੈਸਾ ਕਰਾਉ ਘਾਟਾ ਨਹੀਂ ਪੈਣ ਦਿੰਦਾ ਤੈਨੂੰ।
ਇੱਧਰਲੇ ਪਾਸੇ ਮੂੰਹ ਕਰ ਲਾ।
ਘਾਟਾ ਨਹੀਂ ਪੈਣ ਦਿੰਦਾ ਪੈਸੇ ਕਰਾਉ ਬੱਚਾ ਭਰਾ ਨੂੰ।
ਬਸ ਉਹਦੇ ਫੜਾ ਦੂੰ।
ਵਾ ਫੜਾ ਦੇ ਹੁਣ ਫਿਰ ਹੋਰ
ਫੜਾ ਦੇ ਯਾਰ ਮੈਂ
ਫੜਾ ਦੇ ਫੜਾ ਦੇ ਫੜਾ ਦੇ।
ਗਣਾ ਦੇ ਪੇ ਗਣਾ ਦੇ।
ਸਾਢੇ ਤੇਰਾਂ ਕਰਿਆ ਸੀ ਇਹਨੇ।
ਹਾਂ।
ਮੈਂ ਕੁਛ ਕਹੂੰਗਾ।
ਤੂੰ 14 ਕਰ ਦੇਂਗਾ।
ਆ ਲੈ ਫਿਰ।
14 ਨਹੀਂ ਹੋਣਾ ਨਹੀਂ ਹੋਣਾ ਬਾਈ ਯਾਰ
ਫੜਾ ਦੇ ਰੱਸਾ। ਉਹ ਜਿੱਤ ਆ ਤੁਹਾਡੀ ਅੱਜ ਉਹ ਜਿੱਤ ਆ।
ਉਹ ਨਹੀਂ ਹੋਣਾ ਨਹੀਂ ਹੋਣਾ ਬਾਈ ਯਾਰ।
ਈ,
लिखाई हम कराई नहीं यार।
ਕਿੰਨੇ ਚ ਕਰਤਾ ਹੁਣ ਇਹ?
ਮੈਂ ਤੈਨੂੰ ਕਿਹਾ ਉਵੇਂ ਹੋਣਾ ਬਸ।
ਸਾਢੇ 14 ਕਹਿੰਦਾ।
जब लिखाई कराई दियो अपना बोल दियो।
ਲਿਖਾਈ ਆਪੋ ਆਪੋ ਆਪਣੀ ਆਪੋ ਆਪਣੀ।
लिखाई
ਚੱਲ ਸੋਲਾਂ ਕੀ ਹੋਣ ਲੱਗਾ ਫਿਰ।
लिखाई कराई
ਆਪੋ ਆਪਣੀ ਲਿਖਾਈ ਹੋਣੀ ਨਾ।
ਉੱਥੇ 200 ਰੁਪਏ ਪਿੱਛੇ ਪਈ ਯਾਰ।
ਲਓ ਬਈ ਆਹ ਬੱਕਰੇ ਦਾ ਸੌਦਾ 14.5 ਦਾ ਹੋ ਗਿਆ।
पंद्रह को लिखाई लिखी है।
ਠੀਕ ਹੈ। ਲਓ ਵੀ ਸੰਜੂ ਨੂੰ ਦੇਤਾ ਬੱਕਰਾ 15000 ਦਾ ਤੇ ਲਿਖਾਈ ਆਪੋ ਆਪਣੀ ਬਈ। ਬਹੁਤ ਔਖਾ ਸਿਰੇ ਚੜਿਆ ਇਹ ਵੀ ਸੌਦਾ।
ਸੂਟ ਨਹੀਂ ਪਜਾਮਾ ਕੁੜਤਾ ਲੱਗ ਦੂਰ ਨੂੰ।
ਗਿਣੋ ਬਈ ਗਿਣੋ ਪੈਸੇ। ਲੈ ਵੀ ਨੇੜੇ ਹੋ ਜਾ ਉਹਨਾਂ ਨੇ।
ਸਿੱਧੇ ਕਰ ਪਾ ਨੋਟ ਪੁੱਠਿਆਂ ਦੇ ਮੈਨੂੰ।
ਪਹਿਲਾਂ ਹੀ ਪੁੱਠੀਆਂ ਪਾਈ ਨਾ
ਹਾਂ ਪੁੱਠੀਆਂ ਪਹਿਲਾਂ ਪਾਈ ਜਾਂਦਾ।
ਬੋਲੀ ਚਲੋ।
ਛੇ
ਐ ਪਤਾ ਲੱਗੀ ਜਾਵੇ।
ਸੱਤ
ਕਈ ਵਾਰੀ ਭੁਲੇਖਾ ਪੈ ਜਾਂਦਾ ਹੁਣ ਮੈਂ ਵੀਡੀਓ ਜ਼ਰੂਰ ਬਣਾਉਣਾ ਪੈਸਿਆਂ ਦੀ।
ਅੱਠ ਨੌ
ਅੱਗੇ ਉਹ ਕਪਤਾਨ ਦਾ ਪੰਗਾ ਪੈ ਗਿਆ ਸੀ।
ਦਸ
ਪੰਗਾ ਨਹੀਂ ਪੈਂਦਾ ਸਹੀ ਆ।
ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ।
खुशी हो गई लिखाई कराई है कि नहीं?
ਠੀਕ ਆ ਬਾਈ।
बम्बई का आता।